ਕਿਸਾਨ ਸਾਥੀਓ, ਅੱਜ 10 ਸਤੰਬਰ 2024 ਹੈ ਤੇ ਇਸ ਸਮੇਂ ਕਈ ਸਾਰੀ ਜਗ੍ਹਾ ਤੋਂ ਸ਼ਿਕਾਇਤਾਂ ਇੱਕਦਮ ਆਉਣ ਲੱਗ ਪਈਆਂ ਕਿ ਝੋਨੇ ਦੇ ਵਿੱਚ ਬੈਕਟੀਰੀਅਲ ਲੀਫ ਬਲਾਈਟ ਬਿਮਾਰੀ ਆ ਗਈ। Bacterial leaf blight, ਧਿਆਨ ਰਵੇ ਕਿ ਇਹ ਜਾਂ ਤਾਂ ਪੂਸਾ 44 ਜਾਂ ਜਿਹੜਾ ਹੈਗਾ ਇੱਕ ਦੋ ਹਾਈਬ੍ਰਿਡ ਜਾਂ ਫਿਰ ਜਿਹੜਾ ਹੈਗਾ ਤੁਹਾਡਾ ਮੁੱਛਲ ਬਾਸਮਤੀ ਵਿੱਚ ਦੇਖਣ ਨੂੰ ਮਿਲ ਰਹੀ ਹੈ। 1847 ਦੇ ਵਿੱਚ ਮਾੜੇ ਮੋਟੇ ਸਿੰਪਟਮ ਮਿਲੇ ਹੈ। 1847, 1885, 1886 ਇਹ ਜਿਹੜੀਆਂ ਬਾਸਮਤੀ ਹੈ, ਇਹਦੇ ਵਿੱਚ ਰੋਗ ਪ੍ਰਤੀਰੋਧੀ ਸ਼ਕਤੀ ਹੈ, ਇਹ ਯੂਨੀਵਰਸਿਟੀ ਦਾ ਕਹਿਣਾ, ਲੇਕਿਨ ਫਿਰ ਵੀ 1847 ਤੇ ਥੋੜ੍ਹੇ ਥੋੜ੍ਹੇ ਲੱਛਣ ਦੇਖਣ ਨੂੰ ਆਏ ਨੇ। ਤਾਂ ਮੇਨਲੀ ਜਿਹੜਾ ਹੈਗਾ ਜਿਹੜੀ ਤੁਹਾਡੀ ਮੁੱਛਲ ਬਾਸਮਤੀ ਹੈ, ਉਹਦੇ ਉੱਪਰ ਇਹਦੇ ਲੱਛਣ ਦੇਖਣ ਨੂੰ ਮਿਲ ਰਹੇ ਆ। ਲੱਛਣ ਕੀ ਹੈ? ਜਿਵੇਂ ਤੁਸੀਂ ਫੋਟੋ 'ਚ ਦੇਖ ਰਹੇ ਹੋ ਜਾਂ ਇਹ ਨਵੀਂ ਫੋਟੋ ਦੇਖ ਲਓ ਕਿ ਬੂਟੇ ਦੇ ਉੱਪਰ ਹਰੀਆਂ ਪੀਲੀਆਂ ਧਾਰੀਆਂ ਜਿਹੜੀਆਂ ਕਿ ਕਿਨਾਰੇ ਦੇ ਨਾਲ ਨਾਲ ਚੱਲਦੀਆਂ, ਠੀਕ ਹੈ, ਉਹ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਪੱਤਾ ਨੋਕਾਂ ਵਾਲੇ ਪਾਸਿਓਂ ਮੁੜਨਾ ਸ਼ੁਰੂ ਹੋ ਜਾਂਦਾ, ਜਿਵੇਂ ਆ ਹੈਗਾ, ਤੇ ਗੋਲ ਗੋਲ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਜਿਵੇਂ ਦੱਬ ਨਹੀਂ ਹੁੰਦੀ, ਦੱਬ ਜਾਂ ਝਾੜੂ ਜਿਹੜਾ ਹੈਗਾ ਪੁੱਠਾ ਖੜਾ ਕੀਤਾ ਹੋਵੇ ਜਾਂ ਉਲਟਾ ਖੜਾ ਕੀਤਾ ਹੋਵੇ, ਉਸ ਤਰੀਕੇ ਦੇ ਲੱਛਣ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਹੈ। ਸਾਰਾ ਪੱਤਾ ਵੀ ਸੁੱਕ ਜਾਂਦਾ ਹੈ ਤੇ ਜਦੋਂ ਪੂਰਾ ਚੱਲਦਾ ਹੁੰਦਾ, ਜਦੋਂ ਪੂਰਾ ਚੱਲਦਾ ਹੋਵੇ ਹੈ ਨਾ, ਤਾਂ ਉਦੋਂ ਤੁਹਾਨੂੰ ਦਾਣੇ ਦੇ ਉੱਤੇ ਓਜੀ ਦਿਖਾਈ ਦੇਊਗੀ ਆਹ ਵਾਲੀ, ਇਸ ਤਰ੍ਹਾਂ ਗੂੰਦ ਜੀ ਜਿਹੜੀ ਹੈਗੀ ਨਿਕਲੀ ਹੋਊਗੀ। ਆਹ ਹਰੀਆਂ ਪੀਲੀਆਂ ਧਾਰੀਆਂ ਇਸੇ ਤਰੀਕੇ ਦੀਆਂ ਸ਼ੁਰੂ 'ਚ ਹੋਣਗੀਆਂ ਤੇ ਆਹ ਗੂੰਦ ਜੀ ਨਿਕਲੀ ਹੋਊਗੀ, ਠੀਕ ਹੈ। ਤਾਂ ਜਦੋਂ ਇਹ ਸੁੱਕ ਜਾਊਗੀ, ਸੁੱਕ ਕੇ ਕਈ ਵਾਰੀ ਇਸ ਤਰ੍ਹਾਂ ਜਾਂ ਉੱਤੇ ਪੇਪੜੀ ਜੀ ਬਣੀ ਹੁੰਦੀ ਹੈ ਤੇ ਬੂਟਾ ਜਿਹੜਾ ਹੈਗਾ ਉੱਤੋਂ ਐਂ ਹੋ ਜਾਊਗਾ ਜਿਵੇਂ ਮੱਕੇ ਦੋ ਕਿਨਾਰਿਆਂ ਤੋਂ ਫੋਲਡ ਹੋ ਜਾਏਗਾ ਬੂਟਾ, ਠੀਕ ਹੈ। ਕਈ ਵਾਰੀ ਪੱਤਾ ਜਿਹੜਾ ਹੈਗਾ ਤੇ ਉਹ ਦੱਬ ਵਾਂਗੂ ਤੁਹਾਨੂੰ ਦਿਖਾਈ ਦੇਵੇਗਾ। ਜਿਹੜੀਆਂ ਪੁਰਾਣੀਆਂ ਧਾਰੀਆਂ ਉਹਦੇ ਉੱਤਰ ਜਿਹੜੀਆਂ ਹੈਗੀਆਂ ਸੈਪਰੋਫਾਈਟਿਕ ਫੰਜਾਈ ਇਹ ਆਉਂਦੀ ਹੈ, ਜਿਹੜੀ ਕਿ ਉਹਨਾਂ ਦੇ ਉੱਤੇ ਕਾਲੇ ਨਿਸ਼ਾਨ ਪਾਉਣੇ ਸ਼ੁਰੂ ਕਰ ਦਿੰਦੀ ਹੈ। ਇਹ ਗੱਲ ਕਲੀਅਰ ਹੈ? ਤਾਂ ਇਹ ਜਿਹੜੀ ਬਿਮਾਰੀ ਹੈ ਜਦੋਂ ਆ ਜਾਂਦੀ ਹੈ, ਆਉਣ ਤੋਂ ਬਾਅਦ ਦੇ ਵਿੱਚ ਪਹਿਲਾ ਕੰਮ ਇਹ ਕਰਨਾ ਹੁੰਦਾ ਕਿ ਖੇਤ ਦੇ ਵਿੱਚ ਪਾਣੀ ਬੰਦ ਕਰ ਦਈਦਾ, ਪਾਣੀ ਨਹੀਂ ਲਾਉਣਾ, ਪਾਣੀ ਡਰੇਨ ਆਊਟ ਕਰ ਦੇਣਾ ਹੈ, ਨਮੀ ਘਟਾ ਦੇਣੀ ਹੈ। ਸਭ ਤੋਂ ਵੱਡੀ ਗੱਲ, ਜਿਵੇਂ ਹੀ ਤੁਹਾਡੇ ਖੇਤ ਦੇ ਵਿੱਚ ਨਮੀ ਘਟੇਗੀ ਜਾਂ ਵਾਤਾਵਰਨ 'ਚ ਨਮੀ ਘਟੇਗੀ, ਜਿਵੇਂ ਹੁਣ ਪੂਰਾ ਵਗਦਾ ਹੈ, ਪੂਰਾ ਵਗਦਾ ਤੇ ਬਿਮਾਰੀ ਵਧੇਗੀ। ਅੱਜ ਇੱਕ ਦੋਗੀ, ਕੱਲ੍ਹ ਨੂੰ ਵੱਡੀ ਦੋਗੀ, ਪਰਸੋਂ 2 ਕਿੱਲੇ, 4 ਕਿੱਲੇ, 10 ਕਿੱਲੇ, 50 ਕਿੱਲੇ ਐਂ ਕਰਕੇ ਫੈਲੂਗੀ। ਪਰੰਤੂ ਜਿਵੇਂ ਪੱਛੋਂ ਚੱਲ ਪਈ, ਜਿਹੜਾ ਪੱਛਮੀ ਹਵਾਵਾਂ ਚੱਲ ਪਈਆਂ, ਜਿਵੇਂ ਕਿ ਸੰਭਾਵਨਾ ਸੀ ਕਿ 9 ਤਰੀਕ ਤੋਂ ਐਂਟੀ ਸਾਈਕਲੋਨ ਬਣ ਜਾਣਾ ਹੈ, ਪੱਛਮੀ ਹਵਾਵਾਂ ਚੱਲਣਗੀਆਂ ਲਈ ਪੱਛਮੀ ਹਵਾਵਾਂ ਲੇਟ ਹੋ ਗਈਆਂ। ਜਿਵੇਂ ਪੱਛਮੀ ਹਵਾਵਾਂ ਚੱਲਦੀਆਂ ਇਹ ਬਿਮਾਰੀ ਜਿਹੜੀ ਹੈਗੀ ਹੈ ਰੁਕ ਜਾਵੇਗੀ। ਤਾਂ ਜਦੋਂ ਪੱਛਮੀ ਹਵਾਵਾਂ ਚੱਲ ਗਈਆਂ ਉਸ ਸਮੇਂ ਤੁਸੀਂ ਸਮਝਣਾ ਕਿ ਬਿਮਾਰੀ ਰੁਕ ਰਹੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਸ ਦੇ ਉੱਪਰ ਕੋਈ ਵੀ ਜਿਹੜਾ ਹੈਗਾ ਦਵਾਈ ਰਿਕਮੈਂਡ ਨਹੀਂ ਕਰਦੀ, ਠੀਕ ਹੈ। ਤਾਂ ਦੂਸਰਾ ਇਹਨਾਂ ਨੇ ਕਿਹਾ ਕਿ ਤੁਹਾਨੂੰ ਪਹਿਚਾਣ ਕਿਵੇਂ ਆਏਗੀ ਕਿ ਇਹ ਬਿਮਾਰੀ ਸਹੀ ਹੈਗੀ ਹੈ। ਜਿਹੜਾ ਨਵਾਂ ਬਿਮਾਰ ਪੱਤਾ ਹੈਗਾ, ਜਿਹੜਾ ਤੁਹਾਨੂੰ ਲੱਗਦਾ ਕਿ ਨਵਾਂ ਬਿਮਾਰ ਹੋਇਆ, ਜਿਵੇਂ ਆਹ ਪੱਤਾ ਹੈ, ਇਹ ਨਵਾਂ ਬਿਮਾਰ ਪੱਤਾ ਹੈ, ਓਜੀ ਆ ਗਈ ਤਾਂ ਲੱਛਣ ਪੱਕਾ ਹੀ ਹੈ। ਇਹਨੂੰ ਤੁਸੀਂ ਕੱਟ ਕੇ ਇੱਕ ਕੱਚ ਦੇ ਗਲਾਸ 'ਚ ਪਾ ਲਓ, ਗਲਾਸ 'ਚ ਪਾਣੀ ਹੋਣਾ ਚਾਹੀਦਾ। ਕੁਝ ਮਿੰਟ ਬਾਅਦ ਗਲਾਸ ਨੂੰ ਜਿਹੜਾ ਹੈਗਾ ਲਾਈਟ ਅੱਗੇ ਰੱਖ ਕੇ ਦੇਖੋ, ਇੱਕ ਸੰਘਣਾ ਜਾਂ ਦੂਧੀਆ ਪਦਾਰਥ ਇਹਦੇ ਵਿੱਚੋਂ ਨਿਕਲੇਗਾ, ਤਾਂ ਫੇਰ ਸਮਝ ਲਓ ਇਹ ਬਿਮਾਰੀ ਇਹੀ ਹੈ। ਕਲੀਅਰ ਹੈ? ਹੁਣ ਇਹ ਬਿਮਾਰੀ ਆ ਗਈ, ਜਿਵੇਂ ਕਿਨਾਰਾ ਮੁੜਦਾ ਨਾ, ਐਂ ਕਿਨਾਰੇ ਮੁੜਨੇ ਸ਼ੁਰੂ ਹੋ ਜਾਂਦੇ ਆ। ਬਿਮਾਰੀ ਆ ਗਈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਦਾ ਕੋਈ ਇਲਾਜ ਨਹੀਂ ਦੱਸਦੀ, ਲੇਕਿਨ ICAR, Tamil Nadu agriculture university ਇਹ ਕੁਛ ਚੀਜ਼ਾਂ ਰਿਕਮੈਂਡ ਕਰਦੇ ਹੈ। ਅੱਛਾ, ਕਈ ਸਾਰੇ ਮੇਰੇ ਕਿਸਾਨ ਵੀਰ ਇਸ ਸਮੇਂ ਇਹ ਪੁੱਛ ਰਿਹਾ ਕਿ ਪੱਤੇ ਮਰ ਗਏ ਤਾਂ ਕੀ ਇਹਦੇ ਨਾਲ ਕੋਈ ਬਹਾਰ ਪਾ ਲਈਏ ਉੱਤੇ ਜਿਹੜੀ ਇੱਕਦਮ ਗਰੋਥ ਕਰਾ ਦੇ? ਕੋਈ ਬਹਾਰ ਸਪਰੇਅ ਨਾ ਪਾ ਸਕੇ, ਪਾ ਦਿਓ ਜੋ। ਮੈਂ ਕੋਈ ਦੇਖਿਆ ਕੁਝ ਵੀਰ ਜਿਹੜਾ ਹੈਗਾ ਇਸ ਤਰ੍ਹਾਂ ਦੀ ਗੱਲ ਕਰ ਰਹੇ ਕਿ ਇਹਦੇ ਉੱਪਰ ਗਰੋਥ ਪ੍ਰਮੋਟਰ ਨਾਲ ਪਵਾ ਰਹੇ। ਗਰੋਥ ਪ੍ਰਮੋਟਰ ਨਾਲ ਪਾਉਂਗੇ ਨੁਕਸਾਨ ਹੋਏਗਾ, ਇਸ ਚੀਜ਼ ਦਾ ਧਿਆਨ ਰੱਖਿਓ ਜੋ। ਇਸ ਸਮੇਂ ਖੇਤ ਨੂੰ ਡਰੇਨ ਆਊਟ ਕਰੋ, ਠੀਕ। ਤੇ ਜਿਹੜਾ ਹੈਗਾ ਜਿੰਨੀ ਦੇਰ ਬਿਮਾਰੀ ਨਹੀਂ ਰੁਕਦੀ ਉਨੀ ਦੇਰ ਆਪਾਂ ਪਾਣੀ ਜਿਹੜਾ ਹੈਗਾ ਅੱਗੇ ਨਹੀਂ ਲਗਾਉਣਾ। ਤੇ ਜਿਹੜੇ ਖੇਤ 'ਚ ਬਿਮਾਰੀ ਆਈ ਆ ਅਗਲੇ ਸਾਲ ਧਿਆਨ ਰੱਖਿਓ ਜੋ, ਐਸ ਖਾਦ ਦੀ ਖੇਤ ਦੀ ਪਰਾਲੀ ਵਗੈਰਾ ਨਸ਼ਟ ਕਰ ਦੇਣੀ ਹੈ, ਇਹ ਉਹ ਨਹੀਂ ਹੋਣੀ ਚਾਹੀਦੀ, ਜੰਗਲੀ ਬੂਟੇ ਨਸ਼ਟ ਕਰ ਦੇਣੇ ਹੈ। ਤੇ ਦਵਾਈਆਂ ਕੀ ਕੀ ਨੇ ਜਿਹੜੀਆਂ ਕਿ ICAR ਕੀ ਕਹਿੰਦਾ ਹੈ? ICAR ਦਾ ਕਹਿਣਾ ਹੈ ਕਿ ਸਟ੍ਰੈਪਟੋਸਾਈਕਲਿਨ 40 ਗ੍ਰਾਮ ਤੇ ਬਲਾਈਟੌਕਸ 200 ਗ੍ਰਾਮ, ਇਹਨੂੰ 200 ਲੀਟਰ ਪਾਣੀ 'ਚ ਪਾ ਕੇ ਤੁਸੀਂ ਜਿਹੜਾ ਹੈਗਾ ਖੇਤ ਸਪਰੇਅ ਕਰਨਾ ਹੈ। ਹੁਣ ਕਈ ਕਿਸਾਨ ਵੀਰ ਕਹਿੰਦੇ ਕਿ ਬਲਾਈਟੌਕਸ ਦੇ ਨਾਲ ਸਾਡੇ ਖੇਤ ਦੇ ਵਿੱਚ ਇਹ ਜਿਹੜਾ ਹੈਗਾ ਇਹ ਦਾਣੇ ਕਾਲੇ ਹੋ ਜਾਣਗੇ। ਜੇ 200 ਲੀਟਰ ਪਾਣੀ 'ਚ 200 ਗ੍ਰਾਮ ਬਲਾਈਟੌਕਸ ਵਰਤ ਰਹੇ ਹੋ ਕੋਈ ਦਿੱਕਤ ਨਹੀਂ ਆਏਗੀ, ਲੇਕਿਨ ਇਹ ਇੱਕੋ ਇੱਕ ਜਿਹੜੀ ਹੈਗੀ ICAR ਦੀ ਰਿਕਮੈਂਡਡ ਦਵਾਈ ਹੈ ਜਿਹਦੇ ਨਾਲ ਅਸੀਂ ਕੰਟਰੋਲ ਕਰ ਸਕਦੇ ਹਾਂ। ਦੂਜਾ ਹੈਗਾ ਇਹ ਸਟ੍ਰੈਪਟੋਮਾਈਸਿਨ ਸਲਫੇਟ ਤੇ ਟੈਟਰਾਸਾਈਕਲਿਨ ਤੇ ਇਹਦੇ ਵਿੱਚ ਕਾਪਰ ਆਕਸੀਕਲੋਰਾਈਡ ਪਾ ਕੇ, ਠੀਕ ਹੈ, ਸਟ੍ਰੈਪਟੋਮਾਈਸਿਨ ਤੇ ਇਹ ਟੈਟਰਾਮਾਈਸਿਨ ਦਾ ਕੰਬੀਨੇਸ਼ਨ ਆਉਂਦਾ ਹੈ। ਬਾਕੀ ਵੱਡੀ ਗੱਲ ਜਿਹੜੀ ਹੈਗੀ ਹੈ, ਮੇਨ ਜਿਹੜਾ ਹੈਗਾ, ਹਾਂ, ਪਿਛਲੇ ਸਾਲ ਮੈਂ ਇਹ ਦੇਖਿਆ ਹੈ ਕਿ ਕਈਆਂ ਕਿਸਾਨਾਂ ਨੇ ਥਾਇਓਫਨੇਟ ਮਿਥਾਈਲ ਜਿਹੜਾ ਪਾਊਡਰ ਆਉਂਦਾ ਹੈਗਾ ਤੇ 3 ਕਿੱਲਿਆਂ 'ਚ ਕਿੱਲੋ ਤੇ ਵਿੱਚ 40 ਗ੍ਰਾਮ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਪਾ ਕੇ ਤੇ 150 200 ਲੀਟਰ ਪਾਣੀ ਵਰਤਿਆ, ਉਹਨਾਂ ਖੇਤਾਂ ਦੇ ਵਿੱਚ ਵੀ ਜਿਹੜਾ ਹੈਗਾ ਇਹ ਬਿਮਾਰੀ ਕੰਟਰੋਲ ਹੋ ਗਈ ਸੀਗੀ। ਤਾਂ ਇਹ ਦੋ ਹੀ ਦਵਾਈਆਂ ਨੇ। ਪਹਿਲ ਦੇ ਆਧਾਰ ਤੇ ਪਾਣੀ ਬੰਦ ਕਰਨਾ ਪਏਗਾ। ਪਾਣੀ ਬੰਦ ਕਰਕੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸਪਰੇਅ ਜਿਹੜਾ ਹੈਗਾ ਉੱਪਰ ਕਰਨਾ ਪਏਗਾ, ਦੋਵਾਂ ਵਿੱਚ ਜੋ ਮਰਜ਼ੀ ਕਰ ਲਓ, ਤਾਂ ਉਹਦੇ ਰਿਜ਼ਲਟ ਸਾਨੂੰ ਖੇਤਾਂ ਦੇ ਵਿੱਚ ਮਿਲਦੇ ਹੈਗੇ ਆ। ਤੇ ਜਦੋਂ ਇਹ ਬਿਮਾਰੀ ਖੇਤ 'ਚ ਆ ਗਈ ਹੈ, ਇਹ ਨਹੀਂ ਹੈਗਾ ਕਿ ਪਹਿਲਾਂ ਬਿਮਾਰ ਦੋਗਿਆਂ ਦੇ ਸਪਰੇਅ ਕਰਦੀ ਤੇ ਮੁੜ ਕੇ ਬਿਮਾਰ ਦੋਗਿਆਂ ਤੋਂ ਸਾਫ਼ ਖੇਤ 'ਚ ਗਈ, ਬਿਮਾਰੀ ਨਾਲ ਚਲੀ ਜਾਊਗੀ। ਬਿਮਾਰ ਖੇਤ 'ਚੋਂ ਸਾਫ਼ ਖੇਤ ਜਾਣਾ ਹੈ ਤਾਂ ਤੁਹਾਡੀ ਜਿਹੜੀਆਂ ਇਹ ਡਰਮੀਆਂ ਹੈਗੀਆਂ ਉਹ ਲਾਲ ਦਵਾਈ ਨਾਲ ਧੋ ਕੇ ਲੈ ਕੇ ਜਾਣੀਆਂ, ਬੰਦਿਆਂ ਨੂੰ ਧੋ ਕੇ ਲੈ ਕੇ ਜਾਣਾ ਹੈ। ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੇ ਬੰਦੇ ਸਪਰੇਅ ਉੱਧਰ ਕਰ ਰਹੇ ਹੈ ਉਹ ਬੰਦਿਆਂ ਨੂੰ ਬਿਮਾਰ ਖੇਤ 'ਚੋਂ ਚੰਗੇ ਖੇਤ ਸਪਰੇਅ ਕਰਨ ਲਈ ਨਾ ਲੈ ਕੇ ਜਾਓ। ਜਦੋਂ ਬਿਮਾਰੀ ਖੇਤ 'ਚ ਆਉਂਦੀ ਹੈ ਉਸ ਸਮੇਂ ਆਪਾਂ ਨੂੰ ਡਰਾਈਨੈਸ ਚਾਹੀਦੀ ਹੈ। ਜਿਹੜਾ ਹੈਗਾ ਖੇਤ ਦੇ ਵਿੱਚ ਘੱਟੋ ਘੱਟ ਇਹ ਚਾਹੀਦਾ ਕਿ ਖੇਤ ਦੇ ਵਿੱਚ ਮੋਇਸਚਰ ਦਾ ਲੈਵਲ ਘਟੇ। ਜੇ ਮੋਇਸਚਰ ਘਟੇਗੀ ਤਾਂ ਹੀ ਇਹ ਬਿਮਾਰੀ ਜਿਹੜਾ ਹੈਗਾ ਪੂਰਨ ਤੌਰ ਤੇ ਕੰਟਰੋਲ ਹੋਵੇਗੀ। ਤੇ ਬਾਕੀ ਜਿਸ ਖੇਤ 'ਚ ਬਿਮਾਰੀ ਆਈ ਹੈ, ਅਗਲੇ ਸਾਲ ਵਾਸਤੇ ਉਸ ਖੇਤ ਦੀ ਪਰਾਲੀ ਰਹਿੰਦ ਖੂੰਹਦ ਖੇਤ ਦੇ ਵਿੱਚ ਨਹੀਂ ਰਹਿਣੀ ਚਾਹੀਦੀ, ਜੰਗਲੀ ਝੋਨਾ ਨਹੀਂ ਰਹਿਣਾ ਚਾਹੀਦਾ। ਤੇ ਵੱਡੀ ਗੱਲ ਇਹ ਹੈਗੀ ਹੈ ਕਿ ਉਸ ਖੇਤ ਦੇ ਜਿਹੜੇ ਨਦੀਨ ਵਗੈਰਾ ਹੈਗੇ ਸਾਰੇ ਸਾਰੇ ਤੁਹਾਨੂੰ ਨਸ਼ਟ ਕਰਨੇ ਪੈਣਗੇ। ਇਸ ਚੀਜ਼ ਦਾ ਧਿਆਨ ਰੱਖੋਗੇ ਤਾਂ ਹੀ ਤੁਸੀਂ ਜਿਹੜਾ ਹੈਗਾ ਬਚੋਗੇ। ਤਾਂ ਵੱਡੀ ਗੱਲ ਹੋ
ਇਸ ਤਰੀਕੇ ਦੀਆਂ ਬਿਮਾਰੀਆਂ ਦਾ ਫੈਲਾਅ ਰੋਕਣ ਵਾਸਤੇ ਮੰਨ ਲਓ ਤੁਸੀਂ ਮੁਸ਼ਲ ਬਾਸਮਤੀ ਲਾ ਰਹੇ ਹੋ, 20 ਕਿੱਲੇ ਲਾਉਣੇ ਆ, 20 ਕਿੱਲਿਆਂ ਤੋਂ ਬਾਅਦ ਜਿਵੇਂ 10 ਕਿੱਲੇ ਤੁਸੀਂ ਲਾ ਲਏ, ਅਗਲੇ ਪਾਸੇ ਇੱਕ ਵਿੱਚ ਕਿੱਲਾ 2 ਕਿੱਲੇ ਕਿਸੇ ਹੋਰ ਕਿਸਮ ਦੇ ਲਾਇਆ ਕਰੋ ਤਾਂ ਕਿ ਇੱਕ ਪਾਸੋਂ ਲੈ ਕੇ ਦੂਜੇ ਪਾਸੇ ਤੱਕ ਲਗਾਤਾਰ ਵੈਰਾਈਟੀ, ਬਿਮਾਰੀ ਨਾ ਵਧੇ, ਬਿਮਾਰੀ ਰੁਕੇ। ਉਹਨੂੰ ਰੋਕਣ ਵਾਸਤੇ ਵਿੱਚ ਜਗ੍ਹਾ ਚਾਹੀਦੀ ਹੈ।
ਉਮੀਦ ਕਰਦਾ ਹਾਂ ਕਿ ਕੋਸ਼ਿਸ਼ ਕਰੋਗੇ। ਤੇ ਬਾਕੀ ਜਿਵੇਂ ਪੱਛੋਂ ਚੱਲ ਪਈ ਬਿਮਾਰੀ ਰੁਕ ਜੇਗੀ, ਜੇ ਪੱਛੋਂ ਨਹੀਂ ਚਲੇਗੀ ਫੇਰ ਜਿਹੜਾ ਹੈਗਾ ਬਿਮਾਰੀ ਵਧੇਗੀ, ਤਾਂ ਫੇਰ ਸਾਨੂੰ ਸਪਰੇਅ ਕਰਨੀ ਪਊਗੀ, ਪੂਰਾ ਚੱਲਦਾ ਰਹੇਗਾ, ਸਪਰੇਅ ਕਰਨੀ ਪਏਗੀ। ਇਸ ਚੀਜ਼ ਦਾ ਧਿਆਨ ਰੱਖਿਓ ਜੀ। ਮਿਹਰਬਾਨੀ ਦੋਸਤੋ।